ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ। ਪਰ ਪਰਸਨ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ। ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ Punjab ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ। ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ Punjab ਦੇ ਕਲਚਰ ਨੂੰ ਦੇ ਰਹੇ ਨੇ। Punjab ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡਿਆਂ ਘਰਾਣਿਆਂ ਦੇ ਹੈਗੀਆਂ ਨੇ, ਵੱਡਿਆਂ ਘਰਾਣਿਆਂ ਤੋਂ ਪੈਸਾ ਆਉਂਦਾ, ਇਸੇ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉੱਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉੱਧਰ ਨੂੰ ਮੂੰਹ ਨਹੀਂ ਕਰਦੇ। ਇਹਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਆ, ਸਕੂਲ ਕਾਲਜ,
100 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਨ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ। ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤਾਂ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।